ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਰੋਡੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਚੰਗੀ ਕੱਦ ਕਾਠ ਵਾਲੀ ਤਾਜੀ ਸੂਈ ਸਵਾਈ ਜਰਸੀ ਵਹਿੜ ਵਿਖਾਉਣੀ ਆ, ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਖਾਸ ਗੱਲ ਰਹੂ ਕਿ ਹੈ ਵੀ ਨਵਾਂ ਹਾਣ, ਦੁੱਧ ਵਾਲੇ ਦੰਦਾਂ 'ਚ ਖੀਰੀ, ਕੱਚੀ ਖੀਰੀ ਵੱਛੀ, ਜੇਰ ਪੈ ਗਈ ਆ। ਇਨਫੋਰਮੇਸ਼ਨ ਲੈ ਦਿੰਨਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਬਹੁਤ ਸੁਨੱਖੀ ਵੱਛੀ, ਚੰਗੇ ਵੱਡੇ ਕੱਦ ਕਾਠ ਵਾਲੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਂ ਦੱਸ ਦਈਏ,
ਨਾਂ ਹਰਜਿੰਦਰ ਕੁਮਾਰ, ਪਿੰਡ ਰੋਡੇ, ਜ਼ਿਲ੍ਹਾ ਮੋਗਾ। ਅਸੀਂ ਫੋਨ ਸਤਾਨਵੇਂ ਅੱਠ ਸੌ ਛੇ ਉਨਾਸੀ ਦੋ ਸੰਤਾਲੀ।
ਫੋਨ ਨੰਬਰ ਦੱਸ ਦਈਏ, ਦੱਸੀਏ ਵੱਛੀ ਬਾਰੇ।
ਇਹ ਵੱਛੀ ਪਹਿਲਾ ਸੂਆ ਜੀ, ਖੀਰੀ ਹੈ ਮੂੰਹ ਤੋਂ।
ਠੀਕ ਹੈ,
ਹਾਂਜੀ, ਦੁੱਧ ਵਾਲੇ ਦੰਦ ਦਾ ਵਿਖਾ ਵੀ ਦਿੰਨੇ ਪੱਟ ਕੇ ਲੈ।
ਹੂੰ ਸਹੀ ਆ।
ਤੇ ਠੰਡੀ ਸੀਲ ਹੈ। ਜਿਹੜੀ ਹੁਣ ਮੈਂ ਇਹਦਾ ਬੱਚੇ ਨੂੰ ਚੁੰਘਾ ਕੇ ਕਿਲੋ ਦੋ ਦੋ ਕੁ ਕਿਲੋ ਬੋਲਾ ਕੱਢਤਾ।
ਹੂੰ ਕਿੰਨਾ ਕੁ ਪਿਆ ਜੂ?
ਦੁੱਧ ਤਾਂ ਇਹ ਵੀਹ ਕਿਲੋ ਪਿਆਊ ਵੱਛੀ, ਬਾਹਲੀ ਨਸਲ ਦੀ ਵੱਛੀ ਹੈ, ਮਗਰ ਵੱਛਾ ਹੈ,
ਠੀਕ ਆ। ਬੱਚਾ ਕੀ ਮਗਰ? ਕੱਢੀਏ ਬਾਹਰ ਨੂੰ। ਦੋਸਤੋ ਜੇਰ ਪੈ ਗਈ ਆ, ਬੱਚੇ ਨੂੰ ਚੰਘਾ ਕੇ ਕਿਲੋ ਦੋ ਕੁ ਕਿਲੋ ਬਾਈ ਕਹਿੰਦਾ ਬੌਲਾ ਮੈਂ ਚੋ ਲਿਆ।
ਠੰਡੀ ਹੈ ਜਮਾਂ।
ਠੰਡੀ ਮਿੱਠੀ ਪੂਰੀ ਆ, ਤਾਜੀ ਸੂਈ ਸਵਾਈ, ਸੋਹਣੀ ਵੱਡੇ ਕੱਦ ਕਾਠ ਵਾਲੀ, ਦੁੱਧ ਵਾਲੇ ਦੰਦਾਂ 'ਚ ਖੀਰੀ ਜਰਸੀ ਵੱਛੀ, ਰਾਜੀ ਰੂਜੀ ਪੂਰੀ ਆ। ਨਹੀਂ ਆਮ ਸੂਇਆ ਪਸ਼ੂ, ਤਾਜ਼ਾ ਸੂਇਆ ਪਸ਼ੂ ਸੂਆ ਜਿਹਾ ਮੰਨਿਆ ਜਾਂਦਾ, ਪਰ ਵੱਛੀ ਚੰਗੇ ਵਜਨ 'ਚ ਸੀ ਤਾਂ ਸੂਆ ਜਿਹਾ ਮੰਨਿਆ ਨਹੀਂ। ਬਹੁਤ ਭੈਣ ਭਰਾ ਫੋਨ ਲਾਉਂਦੇ ਹੁੰਦੇ, ਹਿੰਮਤ ਬਾਈ ਯਾਰ ਕੋਈ ਚੰਗੀ ਖੀਰੀ ਵੱਛੀ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਜੇ ਕੋਈ ਭੈਣ ਭਰਾ, ਜਿਹੜਾ ਕੋਈ ਭੈਣ ਭਰਾ ਇਹ ਕਿਹੜਾ ਹੋਰ ਕਿਹੜਾ ਗਾਂਹ ਨੂੰ ਸ਼ਰਮਾ ਖੀਰੀ ਵੱਛੀ ਜਰਸੀ ਲੈਣ ਦਾ ਚਾਹਵਾਨ ਹੋਵੇ। ਮਗਰੇ ਤੇ ਮੇਲ ਕਾਫ ਹੈ, ਬਛੜਾ, ਲੇਵਾ ਭਾਂਡਾ ਸੋਹਣਾ ਵੱਡਾ, ਚਾਰ ਹੀ ਥਣ ਆ ਮੋਟੇ ਮੋਟੇ, ਗੁਲਾਬੀ ਹੱਥ ਦੀ ਚਵਾਈ ਵਾਲੇ, ਗੈਪ ਚ ਨਹੀਂ ਖੜਮੇ ਕੱਲੇ ਕੱਲੇ ਲੱਗੇ ਹੋਏ ਆ, ਹੋਰ ਸ਼ੰਕ ਭੋਰਾ ਵੀ ਨਹੀਂ। ਜੈ ਜੈ ਸ਼ਰਮਾ ਭਾ ਇਹਦਾ ਮਾਨਤਾਨ ਬਿਆਸੀ ਜੋ ਮਾਨਤਾਨ ਹੋ ਜੂ।
ਇਹਦਾ ਬਿਆਸੀ ਹਜ਼ਾਰ ਕਰ ਦਿਆਂਗੇ।
ਜਾਨਵਰ ਪੂਰਾ ਹੀ ਚੰਗਾ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜੇ ਕੋਈ ਭੈਣ ਭਰਾ ਵੀਡੀਓ ਕਾਲ ਦੇ ਜ਼ਰੀਏ ਆਪਦੇ ਫੋਨ ਤੇ ਪਸ਼ੂ ਵੇਖਣਾ ਚਾਹੁੰਦਾ ਤੇ ਇਸੇ ਨੰਬਰ ਤੇ WhatsApp ਚੱਲਦਾ ਜਿਹੜਾ ਸਕਰੀਨ ਤੇ ਤੁਸੀਂ ਵੇਖ ਰਹੇ ਆ। ਬਾਕੀ ਜਾਨਵਰ ਪੂਰਾ ਚੰਗਾ, ਹਾਂ ਕੋਈ ਲੱਤਾਂ ਛੜਾਂ ਵਾਲੀ ਢਾਂਡੀ ਨਹੀਂ, ਫੁੱਲ ਬਰੀਡ ਵਾਲੀ ਵੱਛੀ ਆ।
ਐ ਨਹੀਂ ਵੀ ਠੰਡੀ ਠੰਡੀ ਪੂਰੀ ਹੈ, ਲੱਤਾਂ ਮਾਰੇ
ਆਮ ਨਿੱਕੀਆਂ ਗੋਡੇ ਕੁ ਜਿੱਡੀਆਂ ਹਿਮਾਚਲ ਵਾਲੀਆਂ ਜਰਸੀਆਂ ਤਾਂ ਬਹੁਤ ਮਿਲੀ ਜਾਂਦੀਆਂ, ਪਰ ਚੰਗੀ ਲੋਕਲ ਵੱਡੇ ਕੱਦ ਵਾਲੀ ਜਰਸੀ ਨਗ ਹੀ ਬਹੁਤ ਘੱਟ ਆ, ਮਿਲਣੇ ਤਾਂ ਕਾਹਦੇ ਆ, ਨਗ ਘੱਟ ਕਰਕੇ ਕਿਤੇ ਕਿਤੇ ਦੇਖਣ ਨੂੰ ਮਿਲਦੇ, ਪੰਦਰਾਂ ਵੀਹਾਂ ਦਿਨਾਂ ਬਾਅਦ ਇੱਕ ਅੱਧਾ ਜਾਨਵਰ ਚੰਗਾ ਜਰਸੀ ਬਰੀਡ ਦਾ ਮੱਥੇ ਨਗ ਲੱਗਦਾ।
ਮੈਂ ਤਾਂ ਕੱਲ ਕੰਮ ਸੀ, ਗੱਭਣ ਦੀ ਪਾਉਣੀ ਸੀਗੀ ਯਾਰ ਮੈਂ ਤੇ ਮੈਂ ਕਿਹਾ ਚੱਲ ਹੁਣ ਸੂਪੀ ਰਾਤ
ਠੀਕ ਆ, ਆ ਚਲੋ। ਹੂੰ ਦੋਸਤੋ ਕੱਲ ਵੀਡੀਓ ਬਣਾਉਣੀ ਸੀ, ਕੰਮ ਕਰਕੇ ਵੀਡੀਓ ਕੱਲ ਬਣੀ ਨਹੀਂ ਮੈਂ ਵੀ।
ਇਹ ਪ੍ਰਾਹੁਣੇ ਆਏ ਸੀ, ਮੈਂ ਕੁੜੀ ਦਾ ਵਿਆਹ ਕਰਿਆ, ਕੁੜੀ ਨੂੰ ਲੈਣ ਆਏ ਸੀ ਤੇ ਬਸ।
ਹੂੰ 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 ਤੇ ਰਾਤ ਇਹ ਸੂਪੀ ਆ, ਚਲੋ ਕੋਈ ਗੱਲ ਨਹੀਂ, ਗੱਭਣ ਪਸ਼ੂ ਸੀ, ਸੂਣ ਵਾਲਾ ਸੂਣਾ ਤਾਂ ਸੀਗਾ ਹੀ, ਪਰ ਜਾਨਵਰ ਪੂਰਾ ਚੰਗਾ। ਜਿਹੜਾ ਵੀ ਕੋਈ ਭੈਣ ਭਰਾ ਲੈਣ ਦਾ ਚਾਹਵਾਨ ਹੋਵੇ, ਪਹਿਲਾ ਸੂਆ, ਦੁੱਧ ਵਾਲੇ ਦੰਦਾਂ 'ਚ ਖੀਰੀ, ਤਾਜੀ ਸੂਈ ਸੋਈ, ਵੱਡੇ ਕੱਦ ਵਾਲੀ ਵੱਛੀ, ਵੀਹ ਕਿਲੋ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ, ਰੋਡੇ ਪਿੰਡ, ਮੇਰੇ ਪਿੰਡ ਦੀ ਵੀਡੀਓ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।